ਸਸੀ ਕਾਲ ਜੀ ਮੇਰਾ ਨਾਮ ਹੈ ਲਵ ਯੂ ਤੇ ਮੈਂ ਅੱਜ ਇੱਕ ਬੜੀ ਅਰਜੈਂਟ ਬੜੀ ਜ਼ਰੂਰੀ ਬੜੀ ਖਾਸ ਗੱਲ ਕਰਨ ਦੇ ਲਈ ਲਾਈ ਹੋਈ ਆ ਤੇ ਜਿਹੜੀ ਗੱਲ ਮੈਂ ਕਰਨਾ ਚਾਹੁੰਦੀ ਆ ਉਹ ਗੱਲ ਹੈ ਹਰਮਨ ਚੀਨੇਵਰੇ ਜਿਹੜਾ ਕਿ ਆਪੇ ਆਪ ਨੂੰ ਬੜਾ ਵੋਲਟ ਵਾਈਟ ਫੇਮਸ ਕਿੰਦਾ ਹੈ ਅੱਜ ਕੱਲ ਉਹਦਾ ਇੱਕ ਗਾਣਾ ਬੜਾ ਚੱਲ ਰਿਹਾ ਹੈ ਨਾ ਕਿ ਛੋਟੇ ਹੁੰਦੇ ਖਾਂਦੇ ਹੁੰਦੀ ਸੀ ਸਲੇਟੀਆਂ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਆ ਉਹ ਜਿਹੜੀ ਕੁੜੀ ਬਾਰੇ ਉਹਨੇ ਗਾਣਾ ਗਾਇਆ ਨਾ ਉਸ ਸਲੇਟੀਆਂ ਖਾਂਣ ਵਾਲੀ ਕੁੜੀ ਮੈਂ ਹੀ ਪਰ ਮੈਨੂੰ ਛੋਟਿਆਂ ਨੇ ਇੱਕ ਪ੍ਰੋਮਿਸ ਕੀਤਾ ਸੀ ਕਿ ਜਿਹੜੀਆਂ ਰਾਜ਼ ਦੀਆਂ ਗੱਲਾਂ ਇਹ ਰਾਜ਼ ਦੀਆਂ ਗੱਲਾਂ ਹੀ ਰਹਿਣਗੀਆਂ ਤੇ ਕਿਸੇ ਦੇ ਵੀ ਅੱਗੇ ਖੋਲੀਆਂ ਨਹੀਂ ਜਾਣਗੀਆਂ ਪਰ ਅੱਜ ਜੇ ਉਹਨੇ ਮੇਰਾ ਰਾਜ਼ ਪੂਰੀ ਦੁਨੀਆ ਅੱਗੇ ਖੋਲਿਆ ਨਾ ਤੇ ਉਸ ਮਰ ਜਾਣੇ ਦਾ ਰਾਜ਼ ਮੈਂ ਖੋਲੂੰਗੀ ਤੇ ਮੈਂ ਵੀ ਦੱਸਣਾ ਚਾਹੂੰਗੀ ਕਿ ਆਪ ਮਰ ਜਣਾ ਟੂਟੀ ਮੋਹ ਛੋਟਿਆਂ ਤੇ ਕੀ ਕਰਦਾ ਰਿਹਾ ਤੇ ਦੱਸੂੰਗੀ ਵੀ ਗਾ ਕੇ ਹਾਂਜੀ ਸੁਣੋ ਜੇ ਤੂੰ ਖੋਲੇ ਮੇਰੇ ਕੱਲੇ ਕੱਲੇ ਰਾਜਿਆ ਮੈਨੂੰ ਵੀ ਤਾਂ ਕਾਰਨਾਮੇ ਤੇਰੇ ਆਦਿਆ ਜੇ ਤੂੰ ਖੋਲੇ ਮੇਰੇ ਕੱਲੇ ਕੱਲੇ ਰਾਜਿਆ ਮੈਨੂੰ ਵੀ ਤਾਂ ਕਾਰਨਾਮੇ ਤੇਰੇ ਆਦਿਆ ਜਦੋਂ ਜਾਂਦਾ ਸੀ ਸਕੂਲੇ ਬੜਾ ਰੋਂਦਾ ਹੁੰਦਾ ਸੀ ਵੇ ਤੂੰ ਚਿਮਿਆ ਸ਼ਾਹੀ ਦੀ ਦਵਾ ਤੇ ਪੂਰੀ ਪੀਦਾ ਹੁੰਦਾ ਸੀ ਵੇ ਤੂੰ ਚਿਮਿਆ ਡੀਕ ਲਾ ਕੇ ਸ਼ਾਹੀ ਸਾਰੀ ਪੀਂਦਾ ਹੁੰਦਾ ਸੀ ਸੁਣ ਚਿਮਿਆ ਤੇਰੇ ਨੱਕ ਵਿੱਚੋਂ ਵਗਦੀ ਸੀ ਨਲੀ ਤੇ ਟੀਚੇਰੇ ਨਾਲ ਮਾਰੇ ਰੱਖਦੇ ਪੌਂਤਾ ਸੀ ਸਕੂਲ ਸਾਰਾ ਲਾਨ ਤਾਂ ਚੀਮੇ ਆਵੇ ਤੇਰੀ ਨੱਕ ਤੇ ਤੇਰੇ ਨੱਕ ਵਿੱਚੋਂ ਵਗਦੀ ਸੀ ਨਾਲੀ ਤੇ ਟੀਚੇਰੇ ਰਮਾਲ ਰੱਖਦੇ ਪੌਂਤਾ ਸੀ ਸਕੂਲ ਸਾਰਾ ਲਾਨ ਤਾਂ ਚੀਮੇ ਆਵੇ ਤੇਰੀ ਨੱਕ ਤੇ ਮਹੀਨੇ ਮਹੀਨੇ ਬੜਾ